Punjab Cricket Association ਵੱਲੋਂ ਜਿਹੜਾ ਅੰਡਰ 16 ਦਾ ਜਿਹੜਾ ਡਿਸਟ੍ਰਿਕਟ ਟੂਰਨਾਮੈਂਟ ਸ਼ੁਰੂ ਹੋਇਆ ਸੀ, ਉਹਦੇ ਵਿੱਚ ਮੋਹਾਲੀ ਅੱਜ ਫਾਈਨਲ ਦੇ ਵਿੱਚ ਰੋਪੜ ਨੂੰ ਹਰਾ ਕੇ ਪਹਿਲੀ ਵਾਰੀ ਸ਼ਾਇਦ ਜਿੱਤੀ ਹੈਗੀ ਹੈ। ਸਾਡੀ ਐਸੋਸੀਏਸ਼ਨ ਨੂੰ 2 ਸਾਲ ਹੋਏ ਆਈਆਂ ਨੂੰ ਇਹਦੇ ਵਿੱਚ ਪੰਜਾਬ ਕ੍ਰਿਕਟ ਵੱਲੋਂ ਐਫੀਲੇਟਡ ਹੋਇਆਂ ਨੂੰ, ਤੇ ਇਹਦੇ ਵਿੱਚ ਸਾਰੇ ਹੀ ਬੱਚਿਆਂ ਨੇ ਬਹੁਤ ਆਊਟਸਟੈਂਡਿੰਗ ਪਰਫਾਰਮੈਂਸ ਕੀਤੀ ਸ਼ੁਰੂ ਤੋਂ ਲੈ ਕੇ ਐਂਡ ਤੱਕ, ਅੱਜ ਤੱਕ, ਫਾਈਨਲ ਤੱਕ। ਕਿ ਇਹਦੇ ਲਈ ਧੰਨਵਾਦ, ਮਤਲਬ ਮਾਂ-ਬਾਪਾਂ ਨੂੰ ਪਹਿਲਾਂ ਧੰਨਵਾਦ ਹੈ ਜਿਨ੍ਹਾਂ ਨੇ ਬੱਚਿਆਂ ਨੇ ਤਿਆਰ ਕੀਤਾ ਹਰ, ਕਿਉਂਕਿ ਇਹ ਬੱਚੇ ਹਲੇ ਕੋਈ 15 ਦਾ, 16 ਦਾ ਸ਼ਾਇਦ ਹੀ ਕੋਈ ਹੋਵੇ, ਕਿਉਂਕਿ 14-15 ਸਾਲ ਦਾ ਬੱਚਾ ਕੋਈ ਇੰਨਾ ਨਾ ਮੈਂਟਲੀ ਤੌਰ ਤੇ ਹੁੰਦਾ, ਨਾ ਫਿਜ਼ੀਕਲੀ ਤੌਰ ਤੇ ਹੁੰਦਾ, ਪਰ ਆਊਟਸਟੈਂਡਿੰਗ ਇਹਨਾਂ ਨੇ ਪਰਫਾਰਮੈਂਸ ਦਿੱਤੀ। ਰੋਪੜ ਨੂੰ ਮਤਲਬ ਬੜੀ ਇਨਿੰਗ ਨਾਲ ਇਹ ਪੂਰਾ ਆਪਣਾ ਜਿੱਤੇ ਨੇ ਤੇ 2 ਲੱਖ ਰੁਪਏ ਦਾ ਇਹਨਾਂ ਨੂੰ ਇਨਾਮ ਮਿਲਿਆ, ਜੋ ਸਾਡੇ ਲਈ ਬਹੁਤ ਵੱਡੀ ਚੀਜ਼ ਹੈਗੀ ਹੈ। ਪਿਛਲੇ ਸਾਲ ਅਸੀਂ ਕੋਈ ਕਾਰਨ ਸੀਗਾ 16 ਨਹੀਂ ਮਤਲਬ ਜਿੱਤ ਸਕੇ ਸੀ, ਕੋਈ ਰੀਜ਼ਨ ਟੈਕਨੀਕਲ ਪ੍ਰੋਬਲਮ ਪੈ ਗਈ ਸੀ। 23, 19 ਤੇ ਕਟੋਚ ਅਸੀਂ ਸੀਨੀਅਰ ਜਿੱਤੇ ਸੀਗੇ। ਐਤਕੀ ਇੱਕ ਕਮੀ ਸਾਡੇ 'ਚ ਰਹਿ ਗਈ ਸੀਗੀ, ਸਾਡੀ ਮੇਰੀ ਨਿੱਜੀ ਐਸੋਸੀਏਸ਼ਨ ਦੀ ਤੇ ਮੇਰੀ ਆਪਣੀ ਇੱਕ ਸੀਗੀ ਵੀ ਸਾਡੀ ਇਹ 16 ਦੀ ਟੀਮ ਫਾਈਨਲ 'ਚ ਪਹੁੰਚੀ ਹੋ ਨਹੀਂ। ਇਹਨਾਂ ਨੇ ਸਾਨੂੰ ਇੱਕ ਐਡਾ ਕੁ ਸਾਡਾ ਉੱਚਾ ਕਰਤਾ ਕਿ ਪੂਰੇ ਪੰਜਾਬ ਦੇ ਵਿੱਚ 23 ਡਿਸਟ੍ਰਿਕਾਂ ਦੇ ਵਿੱਚ ਸਾਡੇ ਹੱਥ 'ਚ ਟਰੋਫੀ ਦਿੱਤੀ ਹੈ।